ਉਹ 1 ਸਾਲ ਪਹਿਲਾਂ ਪਿੰਡ ਨਾਣੇ ਵਾਲੇ ਬਾਹ ਕੜਤਜਾ ਸੀ ਜਿਹੜਾ ਕਾਫੀ ਕਿਸਾਨਾਂ ਦੇ ਪੈਸੇ ਲੈ ਕੇ ਸਾਰੇ ਆਪਣੀ ਪ੍ਰਾਪਰਟੀ ਵੇਚ ਕੇ ਭੱਜ ਰਿਹਾ ਸੀ ਪਿੰਡੋਂ ਉਹ ਪਿੰਡ ਨਾਣੇ ਵਾਲ ਦੇ ਲੋਕਾਂ ਨੇ ਮਸਲਾ ਸਾਡੀ ਜਥੇਬੰਦੀ ਕੋਲੇ ਲੈ ਕੇ ਆਂਦਾ ਕਿ ਐ ਸਾਡੇ ਨਾਲ ਕਰੋੜਾਂ ਰੁਪਈਆ ਦੀ ਠੱਗੀ ਹੈ ਜਿਹੜੀ ਪਿੰਡ ਦਾ ਯਾਰ ਕੜਤਜਾ ਮਾਰ ਰਿਹਾ ਕ੍ਰਾਂਤ ਅਸੀਂ ਉਹਦੇ ਤੇ ਕਾਰਵਾਈ ਕਰਦੇ ਹਾਂ ਜਿੰਨੀ ਪ੍ਰਾਪਰਟੀ ਉਹਨੇ ਵੇਚੀ ਸੀ ਉਹਦੇ ਤੇ ਕਬਜ਼ਾ ਕੀਤਾ ਨਾਲ ਦੀ ਨਾਲ ਨਾਲ ਦੀ ਨਾਲ ਜਿਹੜੇ ਕਾਨੂੰਨੀ ਪਹਿਲੂ ਹੁੰਦੇ ਆ ਐਫ ਆਈ ਆਰ ਦਰਜ ਕਰਾਉਣੀ ਸਾਰੀ ਵੇਚੀ ਹੋਈ ਪ੍ਰਾਪਰਟੀ ਦੇ ਉੱਪਰ ਕਾਨੂੰਨੀ ਤੌਰ ਤੇ ਰੋਕ ਲਗਵਾਉਣੀ ਇਹ ਕੰਮ ਅਸੀਂ ਕੀਤੇ ਇਹ ਤੋਂ ਬਾਅਦ ਐਫ ਆਈ ਆਰ ਦਰਜ ਹੋਈ ਤਾਂ 1 ਮਹੀਨੇ ਤੋਂ ਉਪਰ ਉਹ ਜੇਲ੍ਹ ਦੇ ਵਿੱਚ ਵੀ ਰਹਾ ਉਸ ਤੋਂ ਬਾਅਦ ਜਬਾਮਤ ਤੇ ਆਇਆ ਜਬਾਮਤ ਤੋਂ ਆਉਣ ਤੋਂ ਬਾਅਦ ਕਾਫੀ ਕਿਸਾਨਾਂ ਦੇ ਨੇ ਪੈਸੇ ਮੋੜ ਵੀ ਦਿੱਤੇ ਆ ਕੇ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਕਾਰਵਾਈ ਹੋਊਗੀ ਸਾਰੀ ਇਹ 1.5 ਕਰੋੜ ਤੋਂ ਉੱਪਰ ਰੁਪਏ ਲੈ ਕੇ ਭੱਜ ਰਿਹਾ ਸੀ ਜਿਹੜਾ ਸਾਡੇ ਕੋਲ ਲੋਪਾਇ ਉਹ ਤਕਰੀਬਨ 22 ਕਿਸਾਨ ਚੀਜ਼ 22 ਕੇਸ ਜਿਹੜੇ ਅੱਜ ਮੌਜੂਦ ਨੇ ਸਾਡੇ ਕੋਲ ਇਹਨਾਂ ਦਾ 91 ਲੱਖ ਰੁਪਇਆ ਇਹਨਾਂ ਤੋਂ ਵੱਖ-ਵੱਖ ਕਿਸੇ ਤੋਂ ਪ੍ਰੋਨੋਟ ਦਿੱਤਾ ਕਿਸੇ ਨੂੰ ਕੁਛ ਕੀਤਾ ਤੇ ਜਿਹੜੀ ਜ਼ਮੀਨ ਤੇ ਕਬਜ਼ਾ ਕੀਤਾ ਉਹ ਤਕਰੀਬਨ 20 ਕਿੱਲੇ ਜ਼ਮੀਨ 5 ਕਿੱਲੇ ਤਖਾਂ 15 ਕਿੱਲੇ ਤਖਾਂ ਉਹਦੇ ਚ ਦੋ ਫਸਲਾਂ ਦੀ ਬੀਜੀਆਂ ਪਰ ਅੱਜ ਉਹਨਾਂ ਨੇ ਤਾਂ ਐਮਪਰੋਮਾਇ ਜਿਹੜਾ ਸਾੜਤ ਜੀ ਨੇ ਸਾਡੇ ਨਾਲ ਕਰ ਲਿਆ 70 ਲੱਖ ਰੁਪਏ ਦੇ ਵਿੱਚ ਉਹ ਕੰਪਰੋਮਾਈਜ਼ ਹੋਇਆ 75 ਲੱਖ ਰੁਪਏ ਅੱਜ ਸਾਡੇ ਕੋਲ ਆ ਉਹ ਇਹ ਜਿੰਨਾ ਕਿਸਾਨਾਂ ਦੇ ਜਿੰਨੇ ਕਿਸੇ ਦੇ ਪੈਸੇ ਬਣਦੇ ਆ ਜਿਹੜਾ ਲਾਂਨ ਦੇਣਾ ਉਹ ਕਟਕਟਾ ਕਰਕੇ ਅਸੀਂ ਇਹਨਾਂ ਨੂੰ ਅੱਜ ਉਹ ਪੈਸੇ ਦੇਣ ਜਾ ਰਹੇ ਹਾਂ ਪੈਸੇ ਦੇਣ ਤੋਂ ਬਾਅਦ ਜਿਹੜਾ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਉਹ ਵੀ ਜਾ ਕੇ ਅਸੀਂ ਜਿਹੜਾ ਕਬਜ਼ਾ ਹੈ ਅੱਜ ਉਹਨਾਂ ਦੇ ਹਵਾਲੇ ਕਰ ਦਿਆਂਗੇ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇੱਕ ਇੱਕ ਪਿੰਡਾਂ ਦੇ ਵਿੱਚ ਨਵੀਂ ਕਿਸਮ ਦੀ ਠੱਗੀ ਹੈ ਕਿ ਪਹਿਲਾਂ ਲੋਕਾਂ ਤੋਂ ਪੈਸੇ ਜਮ੍ਹਾਂ ਕਰਵਾਈ ਜਾਓ ਵਿਆਜ ਦਾ ਉਹਨੂੰ ਉਹਨਾਂ ਨਾਮ ਦੇ ਦੇਓ ਕਿ ਵੱਧ ਵਿਆਜ ਦੇਵਾਂਗੇ ਪਰ ਹੌਲੀ ਹੌਲੀ ਜਿਵੇਂ ਇੱਕ ਪਿੰਡਾਂ ਦੀ ਕਹਾਵਤਾਂ ਪਿੰਡਾਂ ਦੀ ਕਿ دیਵਾ ਜਿਹਾ ਤੇ ਨਿਕਲ ਗਿਆ ਫਲਾਣਾ ਬਾਅਦ ਵਿੱਚ ਕਹਿੰਦੇ ਹੋ ਕਿ ਸਾਨੂੰ ਤਾਂ ਘਾਟਾ ਪੈ ਗਿਆ ਸਾਡੇ ਕੋਲੇ ਕੁਝ ਰਿਹਾ ਨਹੀਂ ਤਾਂ ਜਿਹੜੇ ਪਿੰਡਾਂ ਦੇ ਵਿੱਚ ਪ੍ਰਬੰਧ ਤੇ ਬੈਠੇ ਹੁੰਦੇ ਆ ਉਹ ਕੋਈ 20% ਤੇ ਕੋਈ 25% ਤੇ ਕੋਈ 30% ਤੇ ਉਹ ਪੈਸੇ ਨਿਮੇੜ ਦਿੰਦੇ ਆ ਲੱਖਾਂ ਰੁਪਇਆ ਮਤਲਬ ਉਹਨਾਂ ਨੂੰ ਬਚ ਜਾਂਦਾ ਇਹ ਤੋਂ ਬਚਣਾ ਚਾਹੀਦਾ ਸਾਰੇ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਇਸ ਪੱਖ ਤੋਂ ਚੇਤਨ ਕਰਦੇ ਆ ਕਿ ਅਜਿਹੇ ਧਨਵਾਜਾਲ ਦੇ ਵਿੱਚ ਨਹੀਂ ਫਸਣਾ ਚਾਹੀਦਾ ਆਪਣੀ ਜਿਹੜੀ ਕੋਈ ਬਚਦੀ ਹੈ ਪੈਸੇ ਵਟਲੇ ਨੇ ਫਸਲ ਦੇ ਵਿੱਚੋਂ ਬਚਦੇ ਆ ਜਾਂ ਹੋਰ ਕਿਸੇ ਪ੍ਰਾਪਰਟੀ ਦੇ ਬਣਦੇ ਨੇ ਤਾਂ ਉਹ ਸੁਰੱਖਿਅਤ ਥਾਂ ਤੇ ਪੈਸੇ ਰੱਖਣੇ ਚਾਹੀਦੇ ਆ ਜਿਵੇਂ ਬੈਂਕ ਦੇ ਵਿੱਚ ਰੱਖਣੇ ਚਾਹੀਦੇ ਆ ਜਾਂ ਹੋਰ ਜਿਹੜਾ ਕੋਈ ਪ੍ਰੋਸੇਜ ਜੋ ਹੋਊ ਹਰ ਕਿਸੇ ਕੋਲ ਹੀ ਨਹੀਂ ਕਿ ਪੈਸੇ ਜਮ੍ਹਾਂ ਕਰਾ ਦੇ ਜਦੋਂ ਮਰਜ਼ੀ ਲੈ ਲਾਂਗੇ ਇਹ ਇੱਕ ਵੱਡੇ ਵੱਡੇ ਧੋਖੇ ਆ ਬਹੁਤ ਪਹਿਲਾਂ ਨਹੀਂ ਆਇਆ ਇਹ ਕਈ ਧੋਖੇ ਜਿਹੇ ਪਹਿਲਾਂ ਅਸੀਂ ਜਿਹੜੇ ਹੱਲ ਕਰਾ ਚੁੱਕੇ ਆ ਇਸ ਕਰਕੇ ਅੱਜ ਦਾ ਪ੍ਰੋਗਰਾਮ ਸਾਡਾ ਇਹ ਉਹਨਾਂ ਲੋਕਾਂ ਨਾਲ ਜਿਨ੍ਹਾਂ ਨਾਲ ਧੋਖਾ ਹੋਇਆ ਸੀ ਉਹਨਾਂ ਨੂੰ ਪੈਸੇ ਰੋਣਨਾਂ